ਓ gidha gidha ਕਰਦਾ ਚੋਬਰਾ, gidha gidha ਕਰਦਾ ਚੋਬਰਾ, gidha ਪਊ ਬਥੇਰਾ। ਓਏ ਪੰਜੇ ਖਾਨੇ ਕਰ ਲੂੰ ਇਕੱਠੇ।
ਹਾਂਜੀ, ਵਾਹ ਜੀ ਵਾਹ, ਜੀਓ।
ਓ ਲਾ ਬੁੱਢੇ ਤੋਂ ਠੇਰਾ, ਓਏ ਅੱਖ ਪੱਟ ਕੇ ਝਾਕ ਲਈਂ ਤੂੰ।
ਹਾਂਜੀ।
ਓ ਭਰਿਆ ਦਿਸੇ ਬਨੇਰਾ, ਤੇਰੇ ਬੋਲਾਂ ਨੇ ਕੱਢ ਲਿਆ ਕਾਲਜਾ
ਮੇਰਾ, ਤੇਰੇ ਬੋਲਾਂ ਨੇ।
ਕੱਢ ਲਿਆ ਕਾਲਜਾ ਮੇਰਾ, ਤੇਰੇ ਬੋਲਾਂ ਨੇ।
ਕੱਢ ਲਿਆ ਕਾਲਜਾ ਮੇਰਾ, ਤੇਰੇ ਬੋਲਾਂ ਨੇ।
ਕੱਢ ਲਿਆ ਕਾਲਜਾ ਮੇਰਾ, ਤੇਰੇ ਬੋਲਾਂ ਨੇ।
ਮੋੜ ਦੇ, ਮੋੜ ਦੇ, ਏ ਹਾ, ਏ ਹਾ, ਏ ਹਾ। ਹਾਂਜੀ, ਲਓ ਜੀ ਬਾਪੂ ਜੀ, ਇੱਕ ਛੋਟੇ ਸਮੇਂ ਦੀ ਗੱਲ। ਕਹਿੰਦੇ ਇਸ ਉਮਰ 'ਚ ਕਿਸੇ ਤੋਂ ਪਾਣੀ ਦਾ ਗਲਾਸ ਨਹੀਂ ਚੱਕੀਦਾ, ਤੂੰ ਤਾਂ ਝੁੰਮਰਾਂ ਪਾਈ ਜਾਂਦਾ। ਓ ਬੱਦਲ ਵਾਂਗੂ ਚੜ੍ਹੇ ਬੁਢੇਪਾ, ਬੱਦਲ ਵਾਂਗੂ ਓ ਠੋਕਰ ਖਾ ਖਾ ਗਿਰਦਾ, ਗੋਡੇ ਕਹਿੰਦੇ ਬਹਿ ਜਾ ਭਾਈ।
ਚੜ੍ਹੇ ਬੁਢੇਪਾ। ਵਾਹ ਜੀ ਵਾਹ।
ਓ ਖੜ੍ਹਾ ਬਥੇਰੇ ਚਿਰ ਦਾ ਬਾਈ, ਪੱਖੇ ਵਾਂਗ ਹੁਲਾਰੇ ਖਾਂਦਾ।
ਬੱਲੇ।
ਓ ਦਰਦ ਹਟੇ ਨਾ ਸਿਰ ਦਾ, ਕਿਹਾ ਬੁਢੇਪੇ ਨੇ, ਹੁਣ ਲੁਕਦਾ ਕਿਉਂ ਫਿਰਦਾ, ਕਿਹਾ ਬੁਢੇਪੇ ਨੇ।
ਹੁਣ ਲੁਕਦਾ ਕਿਉਂ ਫਿਰਦਾ, ਕਿਹਾ ਬੁਢੇਪੇ ਨੇ।
ਓ ਮੋੜ ਦੇ, ਮੋੜ ਦੇ, ਏ ਹਾਂਜੀ।
ਏ ਹਾ, ਏ ਹਾ।
ਆ ਜਾਓ।
ਨਿੱਕੇ ਹੁੰਦੇ ਨੇ ਢਾਂਡੇ ਚਾਰੇ, ਵੱਡਾ ਹੋ ਕੇ ਹਲ ਵਾਹਿਆ ਬੁਰੜਾ।
ਹਾਂਜੀ।
ਹੋ ਕੇ ਬਹਿ ਗਿਆ ਮੰਜੇ ਤੇ, ਪਕੜ ਠੋਤਰੀ ਮਾਲਾ, ਫੜ ਫੜ ਰਾਮ ਕਕਾਇਆ।
ਹਾਂਜੀ, ਵਾਹ ਜੀ ਵਾਹ।
ਓਏ ਉਰਾਂ ਪਰਾਂ ਦੇ ਸਾਥ ਬਥੇਰੇ, ਸਾਥ ਮਿਲਿਆ ਨੀ, ਤੁਰਦਾ ਰੰਗਲੀ ਦੁਨੀਆ ਤੋਂ, ਹੋ ਕੇ ਮੁਸਾਫਰ
ਰੰਗਲੀ ਦੁਨੀਆ ਤੋਂ, ਰੰਗਲੀ ਦੁਨੀਆ ਤੋਂ, ਹੋ ਕੇ punjab ਰੰਗਲੀ ਦੁਨੀਆ ਤੋਂ।
ਕੇ ਮੁਸਾਫਰ ਤੁਰਨਾ
ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ, ਜਾਣ ਨੂੰ ਕਰਦਾ।
ਓ ਮੋੜ ਦੇ, ਮੋੜ ਦੇ, ਹਾ, ਏ ਹਾ, ਏ ਹਾ।
ਬੋਲੀ ਨੂੰ ਚੱਕੀ ਚੱਲ ਜਿਹੜੀ।
ਕੋਈ ਗੱਲ ਨਹੀਂ ਜੀ, ਠੀਕ ਹੈ। ਪਾਓ ਜੀ, ਪਾਓ ਬਾਪੂ, ਖੁੱਲ੍ਹਾ।
ਓਏ ਪੱਖੋ ਪਿੰਡ ਸੁੱਚੇ ਦਾ ਵੀਰੋ, ਪੱਖੋ ਪਿੰਡ ਸੁੱਚੇ ਦਾ ਵੀਰੋ, ਜਨਮ ਜਿੱਥੋਂ ਦਾ ਪਾਤਾ।
ਹਾਂਜੀ।
ਓਏ ਨਿਆਣੀ ਉਮਰੇ ਮਰ ਗਏ ਮਾਪੇ, ਨੌਕਰ ਜਾ ਕੇ ਲਾਤਾ।
ਵਾਹ ਜੀ ਵਾਹ।
5 ਕੁ ਸਾਲ ਕਰੀ ਸੀ ਨੌਕਰੀ, ਨਾਮਾ ਫੇਰ ਕਟਾਤਾ।
ਹਾਂਜੀ।
ਓਏ ਰੰਗਾਂ ਦੇ ਵਿੱਚ ਹੋ ਗਈ ਸ਼ਾਦੀ, ਸਿਉਂ ਨੇ ਸੀਸ ਮੁੜਾਤਾ, ਸੁੱਚਾ ਸਹੁਰਿਆਂ ਨੇ ਆਪਦੇ ਘਰੇ ਵਸਾਤਾ।
ਸੁੱਚਾ ਸਹੁਰਿਆਂ ਨੇ
ਆਪਦੇ ਘਰੇ ਵਸਾਤਾ, ਸੁੱਚਾ ਸਹੁਰਿਆਂ ਨੇ ਆਪਦੇ ਘਰੇ ਵਸਾਤਾ, ਸੁੱਚਾ ਸਹੁਰਿਆਂ ਨੇ।
ਓਏ ਆਪਦੇ ਘਰੇ ਵਸਾਤਾ ਸੁੱਚਾ ਸਹੁਰਿਆਂ ਨੇ।
ਮੋੜ ਦੇ, ਮੋੜ ਦੇ, ਹਾ, ਏ ਹਾ, ਏ ਹਾ।
ਓ ਗੁਰਬਾਣੀ ਨਾ ਸੁਣੀ ਜਿਨ੍ਹਾਂ ਨੇ ਗੁਰਬਾਣੀ ਨਾ, ਓ ਖਾ ਗਏ ਕੰਨ ਮੁਲਾਜੇ ਬਈ ਸੁੱਕੇ ਟੁਕੜੇ ਚੱਬਣ ਵਾਲਾ। ਓ ਖਾ ਸਕਦਾ ਨਹੀਂ ਤਾਜੇ ਬਈ ਚਬਰ ਚਬਰ ਜੋ ਬੋਲਣ ਵਾਲੀ। ਫੁੱਲ ਵਾਂਗ ਕੁਮਲਾ ਜੇ ਤਰਸੇ ਬੋਲਣ ਤੋਂ, ਪੱਲਾ ਜੀਭ ਛੁਡਾ ਜੇ ਪੱਲਾ ਜੀਭ ਛੁਡਾ ਜੇ ਤਰਸੇ ਬੋਲਣ ਤੋਂ,
ਤਰਸੇ ਬੋਲਣ ਤੋਂ, ਪੱਲਾ ਜੀਭ ਛੁਡਾ ਜੇ ਤਰਸੇ ਬੋਲਣ ਤੋਂ,
ਪੱਲਾ ਜੀਭ ਛੁਡਾ ਜੇ ਤਰਸੇ ਬੋਲਣ ਤੋਂ। ਓ ਮੋੜ ਦੇ, ਮੋੜ ਦੇ, ਏ ਹਾ, ਏ ਹਾ, ਏ। ਹਾਂਜੀ।
ਓਏ।
ਰੰਗਾਂ ਦੇ ਵਿੱਚ ਵਸਦਾ ਸੁੱਚਾ, ਖੇਤੀ ਵੀ ਕਰਵਾਉਂਦਾ, ਤਿੰਨ ਹੋ ਗਏ ਲਟਕੇ ਉਹਦੇ ਨਾਮ ਗਣਿਆਉਂਦਾ। ਲਾਲ ਸਿਉਂ ਤੇ ਜੱਗਰ ਸਿਉਂ ਬਈ ਤੀਜਾ ਚੰਦ ਸੁਣਾਉਂਦਾ।
ਹਾਂਜੀ,
ਓ ਲਾਲ ਸਿਉਂ ਨੂੰ ਸੁੱਚਾ ਸਿੰਘ ਮੋੜ ਵਿੱਚ viaah ਕੇ ਲਿਆਉਂਦਾ। ਓਏ ਮਕਲਾਵੇ ਵੇਲੇ ਨਾਲ ਉੱਠ ਗਿਆ। ਓਏ ਛੱਜੂ ਸਿੰਘ ਓਏ ਕਥਾ ਨੂੰ ਗਾਉਂਦਾ, ਬੌਟੀ ਲਾਲੂ ਦੀ ਭਾਨੋ ਨਾਮ ਬਤਾਉਂਦਾ।
ਬੋਟੀ ਵਾਲੋ ਦੀ ਭਾਨੋ ਨਾਮ ਬਤਾਉਂਦਾ, ਬੋਟੀ ਲਾਲੋ ਦੀ ਭਾਨੋ ਨਾਮ ਬਤਾਉਂਦਾ, ਬੋਟੀ ਲਾਲੋ ਦੀ ਭਾਨੋ ਨਾਮ ਬਤਾਉਂਦਾ, ਬੋਟੀ ਲਾਲੋ ਦੀ ਦਾ ਬੋਟੀ ਲਾਲੋ ਦੀ ਭਾਨੋ ਨਾਮ ਬਤਾਉਂਦਾ, ਬੋਟੀ ਲਾਲੋ ਦੀ ਭਾਨੋ ਨਾਮ ਬਤਾਉਂਦਾ, ਬੋਟੀ ਲਾਲੋ ਦੀ।
ਭਾਨੋ ਨਾਮ ਬਤਾਉਂਦਾ।
ਓਏ
ਮੋੜੀ ਤੇ ਮੋੜੀ।
ਓਏ ਦੋ ਪਾਈਆਂ ਨੇ ਅਸੀਂ ਹਲ ਵੀ ਜੋੜ ਲਏ, ਦੋ ਪਾਈਆਂ ਨੇ ਅਸੀਂ ਹਲ ਵੀ ਜੋੜ ਲਏ, ਕਰ ਲਈ ਬੋਲੀਆਂ ਬੀਜਣ ਦੀ ਤਿਆਰੀ।
ਹਾਂਜੀ, ਵਾਹ ਜੀ ਵਾਹ। ਖੁੱਲਾ ਕਰ ਲਓ ਜੀ ਘੇਰਾ ਥੋੜਾ ਜਿਹਾ,
ਉਹ ਭਾਈ ਇੱਕ ਪਾਸੇ ਬੁੜੀਆਂ ਹੋ ਜਾਓ, ਇੱਕ ਪਾਸੇ ਹੋ ਜਾਓ ਬੰਦੇ, ਆ ਫੇਰ ਪਾਓ।
ਹੋਰ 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 ਥੋੜਾ ਜਿਹਾ ਹੋਰ। ਭੈਣੇ ਪਿੱਛੇ ਨੂੰ ਹੋ ਜਾਓ ਭੈਣ ਬਣ ਕੇ ਸਾਰੇ ਜਣੇ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ, ਫੋਟੋ ਵੀ ਵਧੀਆ ਆਊਗੀ।
ਓਏ ਦੋ ਭਾਈਆਂ ਨੇ ਅਸੀਂ ਹਲ ਵੀ ਜੋੜ ਲਏ, ਕਰ ਲਈ ਬੋਲੀਆਂ ਬੀਜਣ ਦੀ ਤਿਆਰੀ, ਪੰਜ ਸੱਤ ਬਾਹਾਂ ਪਾਈਆਂ ਵੀਰ ਨਾ।
ਹਾਂ, ਵਾਹ ਜੀ ਵਾਹ।
ਓਏ ਫੇਰ ਲਾ ਲਿਆ ਪਾਣੀ, ਪਾਣੀ ਲਾ ਕੇ ਬੰਨ ਲਿਆ ਪੋਰਸੀ, ਸੱਚ ਓਏ ਦੋਸਤਾ ਜਾਣ।
ਯਾਨੀ
ਪੰਜਵੇਂ ਦਿਨ ਮੈਂ ਮਾਰਿਆ ਗੇੜਾ, ਬੋਲੀਆਂ ਉਗਰ ਵੀ ਆਈਆਂ, ਬੋਲੀਆਂ ਉਗਰ ਕੇ ਹੋਈਆਂ ਗਿੱਠ ਗਿੱਠ।
ਹਾਂਜੀ, ਉਹ ਬੱਲੇ
ਓਏ ਟਾਡੀਆਂ ਮੁੱਛਣ ਵੀ ਆਈਆਂ, ਦੋ ਭਾਈਆਂ ਨੇ ਅਸੀਂ ਚੱਕੀਆਂ ਮੰਜੀਆਂ, ਵਿੱਚ ਬੋਲੀਆਂ ਦੇ ਡਾਈਆਂ, ਦੋ ਚਾਰ ਪਾਣੀ ਲਾ ਕੇ ਵੀਰ ਨਾ।
ਬਾਈਆਂ, ਵਾਹ ਜੀ ਵਾਹ।
ਓਏ ਬੋਲੀਆਂ ਸੀ ਪਕਾਈਆਂ, ਕੌਰ ਤਾਂ ਸਾਡੇ ਵਾਟਾ ਬਾਗਿਆ, ਵੱਟ ਕੇ ਸਥਰੀਆਂ ਪਾਈਆਂ।
ਹਾਂਜੀ ਹਾਂਜੀ ਹਾਂਜੀ,
ਰੇਸ਼ਮ ਓਏ ਰੇਸ਼ਮ ਤਾਂ ਲੈ ਥੱਬੇ ਕਰਦਾ, ਮੈਂ ਮੰਡਲੀਆਂ ਲਾਈਆਂ, ਨਵਾਂ ਵੀਰ ਮੈਂ ਗੱਡਾ ਬਣਾ ਲਿਆ।
ਉਹ ਬੱਲੇ
ਓਏ ਨਵੀਆਂ ਧੁਰਾਂ ਪਵਾਈਆਂ, ਅੱਠਾਂ ਅੱਠਾਂ ਬਲਦਾਂ ਦੀਆਂ ਚਾਰ ਮੇੜਾਂ ਕਰ ਲੀਆਂ, ਉਹਦੇ ਨਾਲ ਸੀ।
ਆਈਆਂ,
ਓਏ ਗਾਈਆਂ ਠੰਡੀ ਪੁਰਿਏ ਦੀ ਪੌਣ ਸੀ ਚੱਲਦੀ, ਤੰਗਲੀ ਨਾਲ ਚਾਰ ਕਠਾਰੂ ਪਾਲੇ ਚੋਬਰਾ ਖੁਰਗੋ ਆਪ ਕਰਾਈਆਂ।
ਵਾਹ ਜੀ ਵਾਹ ਜੀਓ।
ਹਾਂਜੀ ਪੱਛੋਂ ਦੀ ਪੌਣ ਸੀ ਚੱਲਦੀ, ਛਜਲੀ ਨਾਲ ਵਰਾਈਆਂ।
ਹਾਂਜੀ ਹਾਂਜੀ,
ਦੁੱਲਾ ਸੇਠ ਮੈਂ ਸੱਦ ਲਿਆ, ਤੋਲਾ ਤੱਕੜੀ ਨਾਲ ਆਪਦੇ ਮਿੱਤਰਾਂ ਨੂੰ ਭੋਗ ਮੰਗੂ ਵਰਤਾਈਆਂ।
ਆਈਆਂ ਹੈ ਆਪਣੇ ਮਿੱਤਰਾਂ ਨੂੰ ਭੋਗ ਵਾਂਗੂ ਵਰਤਾਈਆਂ ਹੈ, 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 ਆਪਣੇ ਮਿੱਤਰਾਂ ਨੂੰ।
ਤੇ ਗਿੱਠ ਗਿੱਠ ਮੌਕੇ, ਓਏ ਮੂੰਹ ਇਹਦੇ ਤੇ ਗਿੱਠ ਗਿੱਠ ਮੌਕੇ, ਤਾਈਓ ਨੱਚਦੀ ਨੀਵੀਆਂ ਪਾ ਕੇ ਛੱਡਤੀ ਮਾਮੇ ਨੇ, ਦੂਜਾ viaah ਕਰਵਾ ਕੇ ਛੱਡਤੀ ਮਾਮੇ ਨੇ, ਦੂਜਾ viaah ਕਰ।
ਓਹੇ ਉਹ ਦੂਜਾ viaah ਕਰਵਾ ਕੇ ਛੱਡਤੀ ਮਾਮੇ ਨੇ, ਉਹ ਮੋੜ ਦੇ ਜਾਣ ਦੇ। ਏ ਹਾ ਏ ਹਾ, ਉਹ ਚੰਗੇ ਚੰਗੇ ਬਚਨ ਕਰੋ ਵੀਰ ਸੋਹਣੇ ਦੇ ਦਾੜੀਆਂ ਵਾਲੇ, ਚੰਗੇ ਚੰਗੇ ਬਚਨ ਵੀਰ ਸੋਹਣੇ ਦੇ ਦਾੜੀਆਂ ਵਾਲੇ,
ਚੰਗੇ ਚੰਗੇ ਬਚਨ ਕਰੋ, ਸੋਹਣੇ ਦੇ ਦਾੜੀਆਂ ਵਾਲੇ,
ਵੀਰ ਸੋਹਣੇ ਦੇ ਚੰਗੇ ਚੰਗੇ ਬਚਨ ਕਰੋ। ਮੋੜੀ ਦੇ ਮੋੜੀ ਦੇ
ਏ ਹਾ ਏ ਹਾ ਏ ਹਾ।
ਇੱਕ ਪੁਰਾਣੇ ਸਮੇਂ ਦੀ ਗੱਲ ਕਹਿੰਦੇ ਜੀ।
ਜਾ ਨੀ ਮੇਲਣੇ ਪੱਤਾ ਤੋੜ ਲੈ, ਜਾ ਨੀ ਮੇਲਣੇ ਪੱਤਾ ਤੋੜ ਲਿਆ, ਹੱਥ ਡਾਣੀ ਨੂੰ ਪਾ ਕੇ ਹੱਥੋਂ ਤੇਰਿਓਂ ਛੁੱਟ ਗਈ ਡਾਣੀ, ਬਹਿ ਗਈ ਟੰਗ ਤੜਾ ਕੇ।
ਹਾਂਜੀ,
ਨੀ ਮਾਪਿਆਂ ਤੇਰਿਆਂ ਨੂੰ ਹੋ ਗਈਆਂ ਖਬਰਾਂ,
ਓ ਬੱਲੇ ਬਾਪੂ,
ਉਹ ਬਹਿ ਗਈ ਢੇਰੀ ਢਾ ਕੇ, ਖਾਲੀ ਨਜ਼ਰਾਂ ਨੇ ਆਈ ਸੀ ਨਵੇਂ ਚੰਦ
ਲਾ ਕੇ ਖਾਲੀ ਨਜ਼ਰਾਂ ਨੇ, ਲਾ ਕੇ ਖਾਲੀ ਨਜ਼ਰਾਂ ਨੇ,
ਓਏ ਕਿਨੇ ਨਾਲ ਪਾ ਕੇ ਖਾਲੀ ਨਜ਼ਰਾਂ ਨੇ।
ਆਈ ਸੀ ਨਵੇਂ ਚੰਦ ਪਾ ਕੇ ਖਾਲੀ ਨਜ਼ਰਾਂ ਨੇ।
ਓ ਊਧਮ ਸਿੰਘ ਦੀ ਗੱਲ ਸੁਣਾਵਾਂ, ਊਧਮ ਸਿੰਘ ਦੀ ਗੱਲ ਸੁਣਾਵਾਂ, ਸੁਣਾਵਾਂ ਸੋਡੇ ਕੋਲੇ।
ਥੋੜੀ। ਹਾਂਜੀ, ਵਾਹ ਜੀ ਵਾਹ,
ਓਏ ਕੁੰਡੀਆਂ ਮੁੱਛਾਂ ਭਰਮਾ ਚਿਹਰਾ, ਓਏ ਕੁੰਡੀਆਂ ਮੁੱਛਾਂ ਭਰਮਾ ਚਿਹਰਾ, ਨੈਣ ਉਦਏ ਮਟਕੋਲੇ।
ਬੱਲੇ। ਘੇਰਾ ਖੁੱਲਾ ਕਰ ਲਓ ਜੀ, ਘੇਰਾ ਖੁੱਲਾ ਕਰ ਲਓ ਥੋੜਾ ਜਿਹਾ, ਕੁੜੀਆਂ ਨੇ ਨੱਚਣਾ ਥੋੜਾ ਜਿਹਾ, ਨੱਚ ਲੈਣ ਦੋ ਥੋੜਾ ਜਿਹਾ।
ਓਏ ਲੰਡਨ ਹਾਲ ਵਿੱਚ ਦਾਖਲ ਹੋ ਗਿਆ, ਓਏ ਲੰਡਨ ਹਾਲ ਵਿੱਚ ਦਾਖਲ ਹੋ ਗਿਆ, ਅਸਲਾ ਲੈ ਕੇ ਕੋਲੇ। ਓਏ ਇੱਕ ਡੈਰ ਤੇ ਮਾਰੀ ਗੋਲੀ, ਬਈ ਇੱਕ ਡੈਰ ਤੇ ਮਾਰੀ ਗੋਲੀ, ਖਾੜ ਗਿਆ ਡਿੱਕ ਡੋਲੇ।
ਬੱਲੇ
ਓਏ ਕਰਨਲ ਜਰਨਲ ਭੱਜ ਗਏ ਸਾਰੇ, ਓਏ ਕਰਨਲ ਜਰਨਲ ਭੱਜ ਗਏ ਸਾਰੇ। ਮੇਮਾ ਲੁਕਣ ਕੁਰਸੀਆਂ ਓਲੇ, ਲਾ ਲੋ ਹੱਥ ਕੜੀਆਂ, ਸ਼ੇਰ ਪੰਜਾਬੀ
ਬੋਲੇ ਲਾ ਲੋ ਹੱਥ ਕੜੀਆਂ, ਸ਼ੇਰ ਪੰਜਾਬੀ ਬੋਲੇ ਲਾ ਲੋ ਹੱਥ ਕੜੀਆਂ, ਸ਼ੇਰ ਪੰਜਾਬੀ ਬੋਲੇ ਲਾ ਲੋ ਹੱਥ ਕੜੀਆਂ, ਸ਼ੇਰ ਪੰਜਾਬੀ ਬੋਲੇ ਲਾ ਲੋ ਹੱਥ ਕੜੀਆਂ।
ਔਰ ਦੇ ਬੋਰ ਦੇ ਹਾ ਏ ਹਾ।
ਆ ਦੇ ਮੈਂ ਆ ਮੈਂ ਦੇ ਆ ਕੁੜੀਆਂ ਨੇ ਨੱਚਣਾ।
ਓਏ ਤਾਵੇ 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 boliyan ਦੇ ਪੁਲ ਬੰਨਦਿਆਂ ਜੱਗ ਮੈਥੋਂ ਜਿੱਤਿਆ ਨਾ ਜਾਵੇ।
ਹਾਂਜੀ, ਵਾਹ ਜੀ ਵਾਹ।
ਭਰਦਿਆਂ ਜਿਹੜੀ ਬੰਗਲੇ ਦੇਸ਼ ਨੂੰ ਜਾਵੇ, ਇੱਕ ਰੇਲੋ ਭਰਦਿਆਂ ਜਿਹੜੀ ਬੀਕਾਨੇਰ ਵਿੱਚ ਜਾਵੇ।
ਆਵੇ
ਓਏ ਇੱਕ ਰੇਲੋ ਭਰਦਿਆਂ ਜੀ ਤੋਂ ਪੈਰ ਚੱਕਿਆ ਨਾ ਜਾਵੇ, ਘਰ ਪਾ ਦੇ ਬਾਬੂ ਨੂੰ ਨਵਾਂ ਇੰਜਣ ਪਟਿਆਲਿਓ।
ਵੇ ਆਵੇ,
ਓਏ ਇੰਜਣ ਆ ਜੁੜਦਾ ਗੱਡੀ ਖਾਰੂ ਪਾਉਂਦੀ ਜਾਵੇ, ਮਿੱਡੀਆਂ ਨਾਸਾਂ ਤੇ।
ਲੋਕ ਚਾਂਬੜਾ ਮਾਰੇ ਮਿੱਡੀਆਂ ਨਾਸਾਂ ਤੇ, ਲੋਕ ਚਾਂਬੜਾ ਮਾਰੇ ਮਿੱਡੀਆਂ ਨਾਸਾਂ ਤੇ, ਲੋਕ ਚਾਂਬੜਾ ਮਾਰੇ ਮਿੱਡੀਆਂ ਨਾਸਾਂ ਤੇ, ਲੋਕ ਚਾਂਬੜਾ ਮਾਰੇ ਮਿੱਡੀਆਂ ਨਾਸਾਂ ਤੇ।
ਉਹ ਲੋਕ ਚਾਂਬੜਾ ਮਾਰੇ ਲੋਕ ਚਾਂਬੜਾ ਮਾਰੇ ਮਿੱਡੀਆਂ ਮੋੜੀ ਦੇ ਮੋੜੀ ਦੇ।
ਹੋਰ ਦੇ ਏ ਹਾ ਏ ਹਾ ਏ ਹਾ।
ਥੋੜਾ ਜਿਹਾ ਘੇਰਾ ਖੁੱਲਾ ਕਰਾ ਲਓ ਜੀ, ਘੇਰਾ ਖੁੱਲਾ ਕਰਾ।
ਉਹ ਬੀਕਾਨੇਰ ਤੋਂ ਉੱਠ ਲਿਆਂਦਾ ਦੇ ਕੇ ਨੋਟ 85, ਬਈ ਭਾਈ ਬਖਤੌਰੇ ਛਜਲੀ ਬਣਦੀ।
ਬੱਲੇ
ਓਏ ਭਾਈ ਬਖਤੌਰੇ ਛਜਲੀ ਬਣਦੀ, ਰੱਲੇ ਬਣੇ ਗੰਡਾਸੀ, ਬਈ ਰਾਏਖਾਨੇ ਵਿੱਚ ਬਣਨ boliyan, ਓ ਰਾਏਖਾਨੇ ਵਿੱਚ ਬਣਨ boliyan।
ਬੱਲੇ ਬੱਲੇ ਬੱਲੇ।
ਭਾਈ ਰੂਪੇ ਦੀ ਦਾਤੀ ਨੀ ਬਹਿ ਜਾ ਬੋਤੇ ਤੇ, ਮਨ ਬੋਦੀ ਆਖੀ ਨੀ ਬਹਿ ਜਾ ਬੋਤੇ ਤੇ, ਮਨ ਬੋਦੀ ਆਖੀ ਨੀ ਬਹਿ ਜਾ ਬੋਤੇ ਤੇ, ਮਨ ਬੋਦੀ ਆਖੀ ਨੀ ਬਹਿ ਜਾ ਬੋਤੇ ਤੇ।
ਮਨ
ਹੋਰ ਦੇ ਬੋਲ ਦੇ ਏ ਹਾ ਏ ਹਾ ਏ ਹਾ।
ਉਹ ਦੋ ਆਰ ਦੀਆਂ ਦੋ ਪਾਰ ਦੀਆਂ ਬਈ ਧੀਆਂ ਸ਼ਾਹੂਕਾਰ ਦੀਆਂ, ਤੇ ਬਾਗਾਂ ਦੇ ਵਿੱਚ ਕੱਢਣ ਕਸੀਦੇ, ਉਹ ਸੂਈਆਂ ਰੱਖਣ ਤਾਰ ਦੀਆਂ ਬਈ ਗਲੀ ਗਲੀ ਬਣਜਾਰਾ ਫਿਰ ਗਿਆ।
ਬੱਲੇ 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 ਬੱਲੇ।
ਪੱਕ ਸੁਰਮਾ ਲੋਹੜੀ ਦਾ ਜੰਨੇ ਨੇ ਭਰ ਕੇ ਪਾਵਣ ਲੱਗੀਆਂ।
ਹਾਏ ਹਾਏ।
ਉਹ ਤਤਕ ਤਈਆ ਤੋੜੀ ਦਾ, ਮੈਂ ਜ਼ਾਲਮਾ ਬੈਂਦੀ
ਬੋਤਾ ਚੋਰੀ ਦਾ, ਮੈਂ ਜ਼ਾਲਮਾ ਪੈਂਦੀ ਬੋਤਾ ਚੋਰੀ ਦਾ, ਬੋਤਾ ਚੋਰੀ ਦਾ, ਮੈਂ ਜ਼ਾਲਮਾ ਪੈਂਦੀ ਬੋਤਾ ਚੋਰੀ ਦਾ।
ਮੈਂ ਜ਼ਾਲਮਾ ਬੈਂਦੀ
ਓਏ ਯਾਰ ਦੀਆਂ ਦੋ ਪਾਰ, ਓਏ ਖੜੇ ਮੁੰਡਿਆ ਬੋਲੀ ਪਾਉਣ ਵਾਲਿਆ, ਹੁਣ ਸੁਣ ਕੇ ਜਾ। ਅਸੀਂ ਓਏ ਧੀਆਂ ਸ਼ਾਹੂਕਾਰ ਦੀਆਂ, ਓਏ ਬਾਗਾਂ ਦੇ ਵਿੱਚ ਕੱਢਣ ਕਸੀਦੇ।
ਹਾਂਜੀ।
ਓਏ ਸੂਈਆਂ ਰੱਖਦੀਆਂ ਸਾਰ ਦੀਆਂ, ਓਏ ਗਲੀ ਗਲੀ ਬਨਜਾਰਾ ਫਿਰਦਾ, ਲੱਪ ਕਸੁਰਮਾ ਲੋਹੜੀ ਦਾ। ਭਰੀ ਸਲਾਈ ਨੈਣੀ ਪਾਈ, ਨੈਣਾ ਲਾ ਦੁੱਖ ਤੋੜੀ ਦਾ। ਗੱਭਰੂਆਂ ਦੇ ਬਲੰਗ ਚੀਕਦੇ, ਚਰਖਾ ਚੀਕੇ ਗੋਰੀ। ਓਏ ਮਾਈ ਨੀ ਕੇਰ ਸਿਆ ਚੜਦੀ ਬੋਤਾ
ਚੋਰੀ ਦਾ,
ਮੈਂ ਕੇਰ ਸਿਆ ਚੜਦੀ ਬੋਤਾ ਚੋਰੀ ਦਾ, ਮੈਂ ਕੇਰ ਸਿਆ ਚੜਦੀ ਬੋਤਾ ਚੋਰੀ ਦਾ,
ਮੈਂ ਕੇਰ ਸਿਆ ਚੜਦੀ ਬੋਤਾ ਚੋਰੀ ਦਾ, ਮੈਂ ਕੇਰ ਸਿਆ ਚੜਦੀ ਬੋਤਾ ਚੋਰੀ ਦਾ। ਮੋੜੀ ਦੇ ਮੋੜੀ ਦੇ।
ਉਹ ਬੀਕਾਨੇਰ ਤੋਂ ਉੱਠ ਲਿਆਂਦਾ, ਬੀਕਾਨੇਰ ਤੋਂ ਉੱਠ ਲਿਆਂਦਾ, ਦੇ ਕੇ ਰੋਕ 85। ਉਹ ਸਹਿਣੇ ਦੇ ਵਿੱਚ ਝਾਂਜਰ ਬਣਦੀ,
ਬੱਲੇ ਬੱਲੇ ਬੱਲੇ।
ਉਹ ਸਹਿਣੇ ਦੇ ਵਿੱਚ ਝਾਂਜਰ ਬਣਦੀ, ਮੁਕਤਸਰ ਬਣਦੀ ਕਾਠੀ। ਉਹ ਭਾਈ ਬਖਤੌਰ ਚ ਬਣਨ ਟਾਕੂਏ, ਬਈ ਭਾਈ ਬਖਤੌਰ ਚ ਬਣਨ ਟਾਕੂਏ, ਰੱਲੇ ਬਣੇ ਗੰਡਾਸੀ। ਉਹ ਰੌਂਤਿਆਂ ਦੇ ਵਿੱਚ ਕੁੰਡੇ ਬਣਦੇ, ਉਹ ਰੌਂਤਿਆਂ ਦੇ ਵਿੱਚ ਕੁੰਡੇ ਬਣਦੇ, ਸ਼ਹਿਰ ਭਦੌੜ ਦੀ ਚਾਟੀ। ਉਹ ਹਿੰਮਤਪੁਰੇ ਵਿੱਚ ਕਈਆਂ ਬਣਦੀਆਂ, ਉਹ ਹਿੰਮਤਪੁਰੇ ਵਿੱਚ ਕਈਆਂ ਬਣਦੀਆਂ, ਢਾਪੁਰੇ ਦੀ ਦਾਤੀ।
ਬੱਲੇ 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 ਬੱਲੇ।
ਉਹ ਰਾਇਖਾਨੇ ਵਿੱਚ ਸ਼ਰਾਬ ਨਿਕਲਦੀ, ਉਹ ਰਾਇਖਾਨੇ ਵਿੱਚ desi ਸ਼ਰਾਬ ਨਿਕਲਦੀ। ਗੱਲ ਰਹੀ ਨਾ ਬਾਕੀ, ਚੜ ਜਾ ਬੋਤੇ ਤੇ।
ਮੱਲ ਭੋਰਦੀ ਅੱਖੀ ਨੀ ਬਹਿ ਜਾ ਬੋਤੇ ਤੇ, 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 ਮੱਲ ਭੋਰਦੀ ਅੱਖੀ ਨੀ ਬਹਿ ਜਾ ਬੋਤੇ ਤੇ। ਮੋੜੀ ਦੇ ਮੋੜੀ ਦੇ ਹਾ ਹਾ ਹਾ। ਕਹਿੰਦੇ ਓ ਸ਼ਾਮਾ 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 ਭੁੱਲਿਆ ਤੂੰ ਫਿਰਦਾ, ਕਹਿੰਦਾ ਮਾਮਾ ਠੰਡੀਆਂ ਸ਼ਾਮਾਂ, ਮਾਮਾ ਠੰਡੀਆਂ ਸ਼ਾਮਾਂ। ਬਈ ਗੁਰੂ ਬਿਨਾ ਕਦੇ ਗਿਆਨ ਨਹੀਂ ਮਿਲਦਾ।
ਬੱਲੇ ਬੱਲੇ ਬੱਲੇ।
ਸੱਚੀ ਬਾਤ ਬਤਾਵਾਂ ਬਈ ਗੁਰਾ ਦਿੱਤਾ ਕਲਿਆਣ ਵਾਲੇ ਦੇ। ਤੇਰੀ ਹੱਥ ਮੈਂ ਲਾਵਾਂ ਬਾਬੇ ਦੀ ਕਿਰਪਾ ਨਾਲ, ਜੋੜ ਬੋਲੀਆਂ ਪਾਵਾਂ ਬਾਬੇ ਦੀ ਕਿਰਪਾ ਨਾਲ, ਜੋੜ ਬੋਲੀਆਂ ਪਾਵਾਂ ਬਾਬੇ ਦੀ ਕਿਰਪਾ ਨਾਲ,
ਜੋੜ ਬੋਲੀਆਂ ਪਾਵਾਂ ਬਾਬੇ ਦੀ ਕਿਰਪਾ ਨਾਲ,
ਜੋੜ ਬੋਲੀਆਂ ਪਾਵਾਂ ਬਾਬੇ ਦੀ ਕਿਰਪਾ ਨਾਲ,
ਜੋੜ ਬੋਲੀਆਂ ਪਾਵਾਂ ਬਾਬੇ ਦੀ ਕਿਰਪਾ ਨਾਲ।
ਮੋੜੀ ਦੇ ਮੋੜੀ ਦੇ।
ਏ ਆ ਏ ਹਾ ਏ ਆ।
ਓ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਵੜ ਬੈਠੀ ਖੂੰਜੇ ਨੀ, ਕਿਹੜਾ ਮੇਰੇ ਭਾਂਡੇ ਮਾਂਜੂ?
ਹਾਏ ਹਾਏ।
ਓ ਕਿਹੜਾ ਮੇਰੇ ਭਾਂਡੇ ਮਾਂਜੂ, ਕੌਣ ਵਿਹੜੇ ਨੂੰ ਹੂੰਝੇ ਨੀ ਲੈ ਕੇ ਜਾਊਂਗਾ।
ਮੋਤੀ ਬਾਗ ਦੀ ਕੂੰਜਣ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜਣ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜਣ ਲੈ ਕੇ ਜਾਊਂਗਾ, ਮੋਤੀ ਬਾਗ ਦੀ ਕੂੰਜਣ।
ਲੈ ਕੇ ਜਾਊਂਗਾ। ਉਹ ਦਿਓਰ ਸੋਚਦਾ ਆਉਣਾ ਭਾਬੀ ਬਣ ਕੇ ਕਦੋਂ ਪਟੋਲਾ,
ਦਿਓਰ ਸੋਚਦਾ ਆਉਣਾ ਭਾਬੀ ਬਣ ਕੇ ਕਦੋਂ ਪਟੋਲਾ।
ਉਹ ਵੀਰ ਮੇਰੇ ਨੂੰ ਵਿਆਹ ਕੇ ਲਿਆਊ, ਜਿਉਂਦਾ ਰਹੇ ਵਿਚੋਲਾ।
ਵੀਰ ਮੇਰੇ ਨੂੰ ਵਿਆਹ ਕੇ ਲਿਆਊ, ਜਿਉਂਦਾ ਰਹੇ ਵਿਚੋਲਾ।
ਉਹ ਨਾਗ ਹਮਾਰਾ ਦੇ ਦੇ ਭਾਬੀ, ਕਿਉਂ ਰੱਖਦੀ ਤੂੰ ਓਹਲਾ? ਦਿਓਰ ਸ਼ਰਾਬੀ ਨੇ
ਪਾ ਲਿਆ ਰਾਮ ਝੋਲਾ, ਦਿਓਰ ਸ਼ਰਾਬੀ ਨੇ ਝੋਲਾ, ਦਿਓਰ ਸ਼ਰਾਬੀ ਨੇ ਪਾ ਲਿਆ ਰਾਮ ਝੋਲਾ, ਦਿਓਰ ਸ਼ਰਾਬੀ ਨੇ
ਪਾ ਲਿਆ ਰਾਮ ਪਾ ਲਿਆ ਰਾਮ ਝੋਲਾ, ਦਿਓਰ ਸ਼ਰਾਬੀ ਨੇ।
ਹੋ ਗਰਮ ਬੋਤਲਾਂ ਸਰਦ ਬੋਤਲਾਂ, ਖੂਹ ਤੋਂ ਪਾਣੀ ਭਰਦੀ ਬਈ ਗੋਰੀ ਚਿੱਟੀ ਲੰਮ ਸਲੰਮੀ। ਹੋ ਗੋਰੀ ਚਿੱਟੀ ਲੰਮ ਸਲੰਮੀ, ਨਿੱਤ ਇਸ਼ਾਰੇ ਕਰਦੀ ਬਈ ਬਾਰੀ ਵਿੱਚੋਂ ਖੜਾ ਵੇਖ ਕੇ।
ਵਾਹ ਜੀ ਵਾਹ ਜੀ।
ਹੋ ਬਾਰੀ ਵਿੱਚੋਂ ਖੜਾ ਵੇਖ ਕੇ ਠੰਡੇ ਹੌਂਕੇ ਭਰਦੀ ਪੁਸ਼ਪਾ ਪੰਡਤਾਂ ਦੀ।
ਪੱਗ ਦੇ ਵੇਸ ਤੇ ਮਰਦੀ ਪੁਸ਼ਪਾ ਪੰਡਤਾਂ ਦੀ, ਪੱਗ ਦੇ ਵੇਸ ਤੇ ਮਰਦੀ ਪੁਸ਼ਪਾ ਪੰਡਤਾਂ ਦੀ, ਪੱਗ ਦੇ ਵੇਸ ਤੇ ਮਰਦੀ ਪੁਸ਼ਪਾ ਪੰਡਤਾਂ ਦੀ,
ਪੱਗ ਦੇ ਵੇਸ ਤੇ ਮਰਦੀ ਪੁਸ਼ਪਾ ਪੰਡਤਾਂ ਦੀ।
ਉਹ ਪੱਗ ਦੇ ਵੇਸ ਤੇ ਮਰਦੀ ਓ ਮੇਰੇ ਬੇਲੀਓ,
ਉਹ ਪੱਗ ਦੇ ਵੇਸ ਤੇ ਮਰਦੀ ਪੁਸ਼ਪਾ ਪੰਡਤਾਂ ਦੀ, ਪੱਗ ਦੇ ਵੇਸ ਤੇ ਮਰਦੀ ਪੁਸ਼ਪਾ ਪੰਡਤਾਂ ਦੀ। ਮੋੜੀ ਦੇ ਮੋੜੀ ਦੇ। ਲਓ ਜੀ, ਉਹ ਨਥਾਣੇ ਪਿੰਡ ਵਿੱਚ ਤੂਤ ਸੁਣੀਦਾ, ਤੂਤ ਤੂਤੀਆਂ ਵਾਲਾ, ਬਈ ਉੱਚੀ ਨਗਰ ਤੇ ਬੈਠਾ ਤੋਤਾ।
ਬੱਲੇ।
ਉਹ ਗਲ ਸੋਨੇ ਦੀ ਮਾਲਾ ਬਈ ਗਿਣ ਕੇ ਦੇਖਣੇ ਗਿਣ ਕੇ ਸਾਰੇ। ਉਹ ਮਣਕੇ 111 ਬਈ ਬੋਦੀ ਵਾਲਾ ਤਾਰਾ ਚੜ੍ਹਿਆ। ਉਹ ਘਰ ਘਰ ਹੋਣ ਵਿਚਾਰਾਂ, ਟੇਢੀ ਪਗੜੀ ਨੇ ਭਰ ਸੁੱਟੀਆਂ ਮੁਟਿਆਰਾਂ, ਟੇਢੀ ਪਗੜੀ ਨੇ
ਭਰ ਸੁੱਟੀਆਂ ਮੁਟਿਆਰਾਂ, ਟੇਢੀ ਪਗੜੀ ਨੇ।
ਉਹ ਭਰ ਸੁੱਟੀਆਂ ਮੁਟਿਆਰਾਂ, ਟੇਢੀ ਪਗੜੀ ਨੇ।
ਚੋਰੀਆਂ ਇੰਦਰ ਮਾਰਦਾ ਡਾਕੇ, ਪੱਕੀਆਂ ਪੁਲਾਂ ਤੇ ਹੋ ਗਏ ਟਾਕਰੇ, ਛਾਬੀਆਂ ਦੇ ਪੈਣ ਗਰਾਕੇ, ਚੰਦ ਕੁਰ ਨਾ ਧਰ ਕੇ ਸੁੱਖ ਨਹੀਂ ਬਸਣਗੇ ਮਾਪੇ, ਚੰਦ ਕੁਰ
ਨਾ ਧਰ ਕੇ ਸੁੱਖ ਨਹੀਂ ਬਸਣਗੇ ਮਾਪੇ, ਚੰਦ ਕੁਰ ਨਾ ਧਰ ਕੇ ਸੁੱਖ ਨਹੀਂ ਬਸਣਗੇ ਮਾਪੇ, ਚੰਦ ਕੁਰ ਨਾ ਧਰ ਕੇ।
ਮੋੜੀ ਦੇ ਮੋੜੀ ਦੇ ਏ ਹਾ ਏ ਹਾ ਏ ਹਾ। ਉਹ ਟੁਕੜੇ ਭੰਨਣ ਆਇਆ ਤੇਰੇ ਮੈਂ ਵੀ ਕਰੂੰ ਅਸਰ ਦਾ, ਜਾਂ ਮੁਸਟੰਡਿਆ ਕਿਉਂ ਸਾਧਾਂ ਨਾਲ ਤੂੰ ਓ ਸਾਧਾਂ ਨਾਲ ਤੂੰ ਅੜਦਾ, ਨਾਦ ਚਰਾਉਣ ਦੀਆਂ, ਰਾਂਝਾ ਦਲੀਲਾਂ ਕਰਦਾ ਨਾਦ ਚਰਾਉਣ ਦੀਆਂ,
ਲੜਦਾ? ਰਾਂਝਾ ਦਲੀਲਾਂ ਕਰਦਾ ਨਾਦ ਚਰਾਉਣ ਦੀਆਂ,
ਰਾਂਝਾ ਦਲੀਲਾਂ ਕਰਦਾ ਨਾਦ ਚਰਾਉਣ ਦੀਆਂ,
ਰਾਂਝਾ ਦਲੀਲਾਂ ਕਰਦਾ ਨਾਦ ਚਰਾਉਣ ਦੀਆਂ,
ਰਾਂਝਾ ਦਲੀਲਾਂ ਕਰਦਾ ਨਾਦ ਚਰਾਉਣ ਦੀਆਂ, ਨਾਦ ਚਰਾਉਣ ਦੀਆਂ।
ਰਾਂਝਾ ਦਲੀਲਾਂ ਕਰਦਾ
ਮੋੜੀ ਦੇ ਮੋੜੀ।
ਓਏ ਮਾਪੇ ਤੇਰੇ ਬੜਾ ਪਛਤਾਉਂਦੇ, ਮਾਪੇ ਤੇਰੇ ਬੜਾ ਪਛਤਾਉਂਦੇ, ਨਾ ਚੰਦ ਕੁਰਨੀ ਧਰ ਕੇ।
ਹਾਂਜੀ।
ਸੁੱਤੀ ਪਈ ਤੂੰ ਅੰਦਰੋਂ ਨਾ ਜਾਗੇ, ਦਿਨ ਆ ਜਾਂਦਾ ਚੜ੍ਹ ਕੇ।
ਵਾਹ ਜੀ ਵਾਹ।
ਨਾਲ ਦੀਆਂ ਨੇ ਦੁੱਧ ਨੀ ਰਿੜਕ ਲਏ, ਦੂਜੀਆਂ ਦੇ ਲਾ ਲਏ ਚਰਖੇ, ਅੰਦਰੋਂ ਤੂੰ ਨਿਕਲੀ।
ਖੜਦਾ ਖੇਡਣਾ ਬਣ ਕੇ ਅੰਦਰੋਂ ਤੂੰ ਨਿਕਲੀ,
ਖੜਦਾ ਖੇਡਣਾ ਬਣ ਕੇ ਅੰਦਰੋਂ ਤੂੰ ਨਿਕਲੀ,
ਖੜਦਾ ਖੇਡਣਾ ਬਣ ਕੇ ਅੰਦਰੋਂ ਤੂੰ ਨਿਕਲੀ,
ਖੜਦਾ ਖੇਡਣਾ ਬਣ ਕੇ ਅੰਦਰੋਂ ਤੂੰ ਨਿਕਲੀ।
ਹੋਵੇ ਵਿੱਚ ਸਰੀਕੇ ਰਹਿਣਾ ਹੋਵੇ, ਰਹੀਏ ਠੋਕ ਵਜਾ ਕੇ।
ਓਏ ਧੀ ਭੈਣ ਦਾ ਦਈਏ ਨਾ ਮਿਹਣਾ, ਉਹ ਧੀ ਭੈਣ ਦਾ ਦਈਏ ਨਾ ਮਿਹਣਾ, ਰੱਖੀਏ ਪੱਤ ਬਚਾ ਕੇ।
ਵਾਹ ਜੀ ਵਾਹ।
ਓਏ ਸੱਥ 'ਚ ਬਹਿ ਕੇ ਗਾਲ ਨਾ ਕੱਢੀਏ, ਉਹ ਸੱਥ 'ਚ ਬਹਿ ਕੇ ਗਾਲ ਨਾ ਕੱਢੀਏ, ਨਾ ਕਰੀਏ ਗੱਲ ਲਾ ਕੇ।
ਬੱਲੇ ਬੱਲੇ ਬੱਲੇ।
ਉਹ ਮੁੱਕਰ ਜਾਣਾ ਮਰਨ ਬਰੋਬਰ, ਉਹ ਮੁੱਕਰ ਜਾਣਾ ਮਰਨ ਬਰੋਬਰ, ਰੱਖੀਏ ਬੋਲ ਪਕਾ ਕੇ।
ਵਾਹ ਜੀ ਵਾਹ।
ਗੱਲਾਂ ਕੰਮ ਦੀਆਂ ਸੁਣ ਸੰਗਤੇ ਕੰਨ ਲਾ ਕੇ,
ਤੇਰਾ ਗੱਲਾਂ ਕੰਮ ਦੀਆਂ, ਹੁਣ ਮੈਂ ਤੇਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ,
ਹੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ,
ਹੁਣ ਮੈਂ ਤੇਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ,
ਹੁਣ ਮਿੱਤਰਾ ਕੰਨ ਲਾ ਕੇ ਗੱਲਾਂ ਕੰਮ ਦੀਆਂ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਤਾਣਾ। ਬਈ ਸਿੱਧੂ ਦਾ ਸਾਡਾ ਗੋਤ ਦੋਸਤੋ, ਉਹ ਸਿੱਧੂ ਦਾ ਸਾਡਾ ਗੋਤ ਦੋਸਤੋ, ਅੰਨਿਆਂ ਦਾ ਵੱਜਦਾ ਲਾਣਾ।
ਵਾਹ ਜੀ ਵਾਹ। ਉਹ ਗਾਣਾ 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 ਸਿੱਧੂ ਮਹਾਰਾਜ ਕੇ ਆ, ਕੋਈ ਦੱਸ ਜਾ ਪਤਾ, ਕੋਈ ਦੱਸ ਜਾ ਪਤਾ ਟਿਕਾਣਾ ਵੀ ਪੂਲਾ ਪੂਲੀ ਕੋਲੋਂ ਕੋਲੀ, ਉਹ ਪੂਲਾ ਪੂਲੀ ਕੋਲੋਂ ਕੋਲੀ, ਗੰਗਾ ਕੋਲ ਨਥਾਣਾ ਵੀ ਚੰਦ ਭਾਣ ਦੇ ਕੁੱਤੇ ਭੌਂਕਦੇ।
ਟਿਕਾਣਾ, ਹਾਂਜੀ, ਬੱਲੇ,
ਉਹ ਲੁੱਟ ਲਿਆ ਦਬੜੀ ਖਾਨਾ ਵੀ ਆਕਲ ਗਏ ਤੋਂ ਮੰਜੇ ਮੰਗਾ ਲੇ। ਉਹ ਵਿੱਚ ਜੈਤੋ ਦੇ ਥਾਣਾ ਮਿਲਣੀ ਜੀ ਸਦਕੇ, ਸਾਡਾ ਪਿੰਡ ਨਥਾਣਾ ਮਿਲਣੀ ਜੀ ਸਦਕੇ।
ਸਾਡਾ ਪਿੰਡ ਨਥਾਣਾ ਮਿਲਣੀ ਜੀ ਸਦਕੇ,
ਸਾਡਾ ਪਿੰਡ ਨਥਾਣਾ ਮਿਲਣੀ ਜੀ ਸਦਕੇ,
ਸਾਡਾ ਪਿੰਡ ਨਥਾਣਾ ਮਿਲਣੀ ਜੀ ਸਦਕੇ। ਮੋੜ ਦੇ ਮੋੜ ਦੇ ਏ ਹੋ ਏ ਹੋ।
ਲੈ ਵੀ ਆ ਮਨਦੀਪ ਆਦਾ ਆਪਾਂ ਬੰਦ ਕਰਾਂਗੇ।
ਹਾਂਜੀ ਹਾਂਜੀ
ਪਹਿਲਾਂ ਤਾਂ ਮੁੰਡੇ ਦੇ ਵਿਆਹ ਵਾਲੇ ਦੀ ਮਾਂ ਕੀ ਕਹਿੰਦੀ ਆ ਪੇਕਿਆਂ ਨੂੰ, ਫਿਰ ਪੇਕੇ ਕੀ ਕਹਿੰਦੇ ਆ।
ਹਾਂਜੀ, ਕੀ ਕਹਿੰਦੇ ਆ?
ਮੈਂ ਦੋ ਬੋਲੀਆਂ ਇਕੱਠੀਆਂ ਪਾਉਂਗਾ, ਠੀਕ ਹੈ ਨਾ?
ਬਸ ਠੀਕ ਹੈ ਜੀ, ਠੀਕ ਹੈ।
ਉਹ ਤਾਵੇ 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 ਵੀ ਪੇਕਿਆਂ ਨਾਲ ਗੁਰਮੀਤ ਰੁੱਸ ਗਈ।
ਆਏ ਹਾਏ ਹਾਏ ਹਾਏ,
ਉਹ ਪੇਕਿਆਂ ਨਾਲ ਗੁਰਮੀਤ ਰੁੱਸ ਗਈ, ਕਹਿੰਦੀ ਤੁਹਾਡੀ ਨਾਨਕ ਸੱਕ ਨਾ ਪਸੰਦ ਮੇਰੇ ਆਵੇ ਵੀ ਐ ਨਹੀਂ ਸੀ ਐ ਕਰਨਾ।
ਆਹਾ ਹਾ, ਵਾਹ ਜੀ ਵਾਹ।
ਉਹ ਗਿੱਲਾਂ ਵਾਲਿਆਂ ਨੂੰ ਕਹਿੰਦੀ ਐ ਨਹੀਂ ਸੀ ਐ ਕਰਨਾ, ਤੁਹਾਨੂੰ ਕੋਲੋਂ ਦੇ ਕੇ ਮੱਤ ਕਿਹੜਾ ਸਮਝਾਵੇ ਵੇ ਗੱਲ ਸੁਣੋ ਬੇਸਬਰਿਓ।
ਹਾਂਜੀ, ਵਾਹ ਜੀ ਵਾਹ।
ਕਹਿੰਦੀ ਵੀ ਗੱਲ ਸੁਣੋ ਖਾਣ ਸੂਰਿਓ, ਮੇਰੇ ਸਾਰੇ ਪਕੌੜੇ ਖਾ ਕੇ ਛੱਡਦੇ ਤੁਸੀਂ ਲੱਡੂ ਵੀ ਨਹੀਂ।
ਆਏ ਹਾਏ,
ਕਹਿੰਦੀ ਛੱਡਦੇ ਤੁਸੀਂ ਲੱਡੂ ਵੀ ਨਹੀਂ, ਮੈਂ ਜਿੰਦਾ ਲਾਉਣਾ ਸੀ ਜਿੰਦਾ ਨਾ ਮੈਨੂੰ ਥਿਆਵੇ ਗੁਰਮੀਤ ਵਿਚਾਰੀ ਨੂੰ, ਪੇਕਿਆਂ ਤੇ ਗੁੱਸਾ ਚੜੀ ਜਾਵੇ ਗੁਰਮੀਤ ਵਿਚਾਰੀ ਨੂੰ, ਪੇਕਿਆਂ ਤੇ ਗੁੱਸਾ ਚੜੀ ਜਾਵੇ ਗੁਰਮੀਤ ਵਿਚਾਰੀ ਨੂੰ, ਪੇਕਿਆਂ ਤੇ ਗੁੱਸਾ।
ਆਵੇ ਮੀਤ ਪਿਆਰੀ ਨੂੰ,
ਗੁਰਮੀਤ ਵਿਚਾਰੀ ਨੂੰ, ਪੇਕਿਆਂ ਤੇ ਗੁੱਸਾ ਚੜੀ ਜਾਵੇ ਗੁਰਮੀਤ ਵਿਚਾਰੀ ਨੂੰ।
ਉਹ ਪੇਕੇ ਕਿਹੜਾ ਘੱਟ ਸੀ, ਕਹਿੰਦੇ ਗੱਲ ਸੁਣ ਭਾਈ ਗੁਰਮੀਤ ਤੂੰ ਸਾਡੀ, ਗੱਲ ਸੁਣ ਭਾਈ ਗੁਰਮੀਤ ਤੂੰ ਸਾਡੀ, ਮੈਂ ਮਾਰਨਾ ਵਾਧੂ ਭਕਾਈ। ਕਹਿੰਦੇ ਬਿਨਾਂ ਸੱਦੇ ਤੋਂ ਅਸੀਂ ਨਹੀਂ ਆਏ, ਕਹਿੰਦੇ ਬਿਨਾਂ ਸੱਦੇ ਤੋਂ ਅਸੀਂ ਨਹੀਂ ਆਏ, ਤੂੰ ਆਪੇ ਸੀ ਕਾਰਨ ਦੇ ਕੇ ਆਈ ਵੀ ਜੋ ਵੀ ਖਾਧਾ ਕਹਿੰਦੇ ਦੱਸ ਦਿੰਨੇ ਆ ਤੈਨੂੰ।
ਹਾਂਜੀ, ਓ ਬੱਲੇ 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 ਬੱਲੇ। ਹਾਂਜੀ ਹਾਂਜੀ,
ਉਹ ਕਹਿੰਦੇ ਜੋ ਵੀ ਖਾਧਾ ਦੱਸ ਦਿੰਨੇ ਆ ਤੈਨੂੰ, ਭਾਵੇਂ ਪੈਨ ਕਾਪੀ ਚੱਕ ਲੈ ਭਾਈ। ਕਹਿੰਦੇ ਇੱਕ ਟੋਕਰਾ ਪਕੌੜਿਆਂ ਦਾ ਖਾਧਾ, ਕਹਿੰਦੇ ਇੱਕ ਟੋਕਰਾ ਪਕੌੜਿਆਂ ਦਾ ਖਾਧਾ, ਇੱਕ ਟੋਕਣੀ ਖਾਧੀ ਆ ਖਟਿਆਈ, ਕਹਿੰਦੇ ਦੋ ਕੁ ਦੇਗਾਂ ਬਸ ਚਾਹ ਦੀਆਂ ਪੀਤੀਆਂ।
ਓ ਬੱਲੇ। ਹਾਂਜੀ, ਵਾਹ ਵੀ ਵਾਹ ਜੀਓ।
ਉਹ ਕਹਿੰਦੇ ਦੋ ਕੁ ਦੇਗਾਂ ਬਸ ਚਾਹ ਦੀਆਂ ਪੀਤੀਆਂ, ਕਿਹਨੇ ਹੋਰ ਪਿਲਾਈ। ਕਹਿੰਦੇ ਰਸਗੁੱਲੇ ਤੇ ਗੁਲਾਬ ਜਾਮਣਾ, ਕਹਿੰਦੇ ਰਸਗੁੱਲੇ ਤੇ ਗੁਲਾਬ ਜਾਮਣਾ, ਉਹ ਬਿਨ ਦੰਦਾਂ ਵਾਲੀ ਬੇਬੇ ਸਾਬਤ ਜਾਂਦੀ ਆ ਲੁਕਾਈ।
ਓ ਬੱਲੇ ਬੱਲੇ।
ਕਹਿੰਦੀ ਸੇਵਾ ਸੂਵਾ ਸਾਡੀ ਕੁਛ ਨਹੀਂ ਹੋਈ।
ਹਾਂਜੀ, ਓ ਬੱਲੇ।
ਉਹ ਕਹਿੰਦਾ ਸੇਵਾ ਸੂਵਾ ਸਾਡੀ ਕੁਛ ਨਹੀਂ ਹੋਈ, ਖਾਣ ਪੀਣ ਚ ਰਹੀ ਆ ਖਿੱਚ ਖਿਚਾਈ ਨੀ ਮੀਤੋ ਚੁੱਪ ਕਰ ਜਾ, ਵੱਡੀ ਬਹੂ ਬਲੱਡ ਦੀ ਗੋਲੀ ਲੈ ਕੇ ਆਈ ਨੀ ਮੀਤੋ ਚੁੱਪ ਕਰ ਜਾ।
ਆਈ ਮੀਤੋ ਚੁੱਪ ਕਰ ਜਾ, ਗੋਲੀ ਲੈ ਕੇ ਆਈ ਮੀਤੋ ਚੁੱਪ ਕਰ ਜਾ। ਓ ਮੋੜ
ਏ ਹਾ ਏ ਹਾ ਏ ਹਾ। ਬਾਬਾ ਬਈ ਬੇਬੇ ਨੂੰ ਵਿਆਹ ਕੇ ਲਿਆਇਆ ਤੇ ਗੱਲ ਹੋਈ, ਬਾਬਾ ਕਹਿੰਦਾ ਵੀ ਮੇਰੀ ਮਾਂ ਨੂੰ ਚੰਗੀ ਤਰ੍ਹਾਂ ਨਵ੍ਹਾ ਨਵੂ ਦੇਈਂ ਤੇ ਮੈਂ ਜਾਣਾ ਖੇਤ। ਬੇਬੇ ਨੇ ਕੀ ਕੀਤਾ ਬਈ, ਨਵ੍ਹਾਈ ਧਮਾਈ ਬੇਬੇ ਨੂੰ, ਰੋਟੀ ਰੂਟੀ ਖਵਾ ਕੇ ਤੇ ਸੰਦੂਕ 'ਚ ਸਾਂਭਤਾ। ਬਾਬਾ ਖੇਤੋਂ ਆਇਆ, ਬਾਬਾ ਕਹਿੰਦਾ ਮੇਰੀ ਮਾਂ ਕਿੱਥੇ ਆ? ਬੇਬੇ ਕਹਿੰਦੀ ਉਹ ਤਾਂ ਮੈਂ ਸਾਂਭਤੀ। ਕਹਿੰਦਾ ਕਿੱਥੇ? ਕਹਿੰਦੀ ਸੰਦੂਕ 'ਚ। ਤੇ ਉਦੋਂ ਬਾਅਦ ਕੀ ਹੋਇਆ? ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਨੀ, ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ, ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਨੀ, ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ,
ਉਹਨੇ ਕੁੱਟਿਆ ਤੇ ਮੈਂ ਬੜਾ ਰੋਈ,
ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ।
ਬਾਬਾ ਦੈਂਗੜ ਦੈਂਗੜ ਹੋਈ,
ਬਾਬਾ ਦੈਂਗੜ ਦੈਂਗੜ ਹੋਈ, ਬਾਬਾ ਦੈਂਗੜ ਦੈਂਗੜ ਹੋਈ, ਬਾਬਾ ਦੈਂਗੜ ਦੈਂਗੜ ਹੋਈ, ਬਾਬਾ ਦੈਂਗੜ ਦੈਂਗੜ ਹੋਈ, ਦੈਂਗੜ ਦੈਂਗੜ ਹੋਈ, ਬਾਬਾ ਦੈਂਗੜ ਦੈਂਗੜ ਹੋਈ, ਬਾਬਾ ਦੈਂਗੜ ਦੈਂਗੜ ਹੋਈ।
ਕੁਛ ਕੁ ਦਿਨਾਂ ਬਾਅਦ ਗੱਲ ਫੇਰ ਆ ਗਈ ਬਾਬੇ ਦੇ। ਬਾਬਾ ਕਹਿੰਦਾ ਮੇਰੇ ਨਾਲ ਦੇ ਬੰਦਿਆਂ ਨੇ ਆਉਣਾ ਤੇ ਕਹਿੰਦਾ ਵੀ ਚਿਕਨ ਚੁਕਨ ਬਣਾ ਤੂੰ ਮਾੜਾ ਮੋਟਾ, ਕਹਿੰਦਾ ਨੇਤੀ, ਕਹਿੰਦਾ ਗੋਭੀ ਗੂਭੀ ਧਰ ਲੈਣੀ, ਆਲੂ ਉਲੂ ਜੇ ਖਵਾਈ ਜਾਂਦੀ ਹੈਗਾ ਤੂੰ ਮੈਨੂੰ। ਬੇਬੇ ਨੇ ਕੀ ਕਿਹਾ? ਬੇਬੇ ਕਹਿੰਦੇ ਕਿਹੜਾ ਮੰਡੀ ਜਾਂਦੀ ਸੀ, ਬੇਬੇ ਨੇ ਚੂਹੀਆਂ ਚੂਹੀਆਂ ਲੱਭੀਆਂ ਕਮਰੇ ਜੋ ਸਾਰੇ ਆਸੇ ਪਾਸੇ ਧਰ ਲੀਆਂ ਬੇਬੇ ਨੇ ਬਣਾ ਕੇ। ਜਦੋਂ ਬਾਬਾ ਆਉਂਦਾ ਸ਼ਾਮੀ ਨਾਲ ਦੇ ਬੰਦਿਆਂ ਨਾਲ, ਕਹਿੰਦਾ ਵੀ ਆਓ ਚਿਕਨ ਚੁਕਨ ਧਰਿਆ, ਪੈਗ ਪੁੱਗ ਬਣਾਓ ਮੁੰਡਿਓ। ਬਾਬੇ ਨੇ ਪਹਿਲੀ ਬੁਰਕੀ ਲਾਉਂਦਾ ਤੇ ਪਹਿਲੀ ਬੁਰਕੀ 'ਚ ਕੀ ਆਉਂਦਾ? ਪੂਛ ਆਉਂਦੀ ਆ, ਪੂਛ ਆਉਂਦੀ ਆ। ਤੇ ਫਿਰ ਉਹੀ ਹੁੰਦਾ, ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਨੀ, ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ ਨੀ, ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ।
ਨੀ ਰਾਤੀ ਦੈਂਗੜ ਦੈਂਗੜ ਹੋਈ, ਨੀ ਰਾਤੀ ਦੈਂਗੜ ਦੈਂਗੜ ਹੋਈ, ਨੀ ਰਾਤੀ ਦੈਂਗੜ ਦੈਂਗੜ ਹੋਈ, ਨੀ ਰਾਤੀ ਦੈਂਗੜ ਦੈਂਗੜ ਹੋਈ।
ਮੇਰਾ ਖਾਨਾ ਮਿੱਤਰਾ ਜੋ ਨਗਰ ਹੈ ਭਾਰੀ, ਬੁਝਕੂ ਨਾ ਉਹ ਜੋ ਨਗਰ ਹੈ ਭਾਰੀ, ਓਏ ਪੰਜ ਤਾਂ ਇੱਥੇ ਪੰਚ ਹੈਗੇ ਐ ਕਰਦੇ ਨੰਬਰਦਾਰੀ। ਖੂਹ ਤੇ ਪੱਕੀ ਬੈਠਕ ਹੈ ਜੋ ਕੰਮ ਕਰਦਾ ਪਟਵਾਰੀ। ਓਏ ਅੱਧ ਕੋਹ ਤੇ ਪਿੰਡ ਮਾਣਕ ਹੈ ਜੋ ਉਹ ਪਈ ਐ ਗਜਬ ਦੀ ਮਾਰੀ। ਓਏ ਅੱਧ ਕੋਹ ਤੇ ਪਿੰਡ ਗੰਜੀ ਮਾਨਸਾ ਠੇਕਾ ਫੀਮ ਦਾ ਤਿੰਨ ਕੋਹ ਤੇ ਤਿੰਨ ਚੱਕ ਹੈਗੇ ਐ ਚੌਂਕੋ ਤੇ ਓਏ ਕੱਚੀ ਪੱਕੀ ਪੁੱਛੋ ਗੜਿਆ ਦਿਆਂ ਬੇਗਾ ਲਹਿਰਾ ਨਾ ਜਾਣੀ ਚੋਬਰ
ਭਾਰੀ। ਤੁੰਗਵਾਲੀ। ਖਾਨੇ ਦੇ ਛੱਡ ਦੇ ਭਰਾ ਕੇ ਪਾਣੀ ਚੋਬਰ ਖਾਨੇ ਦੇ, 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 ਛੱਡ ਦੇ ਭਰਾ ਕੇ ਪਾਣੀ ਚੋਬਰ ਖਾਨੇ ਦੇ।
ਹੋ ਚੰਡੀਗੜ੍ਹ ਦੀ ਜਨਤਾ ਯਾਰੋ ਸਭ ਨੂੰ ਜੀ ਜੀ ਕਹਿੰਦੀ, ਬਈ ਲੁਧਿਆਣੇ ਦੇ ਭਾਜੀ ਕਹਿੰਦੇ। ਹੋ ਲੁਧਿਆਣੇ ਦੇ ਭਾਜੀ ਕਹਿੰਦੇ, ਮਾਨਸਾ ਤੀ ਤੀ ਕਹਿੰਦੀ, ਬਈ ਅੰਬਰਸਰੀਏ ਕਹਿ ਕੇ ਗੁਰਮੁਖੀ, ਓਏ ਅੰਬਰਸਰੀਏ ਕਹਿ ਕੇ ਗੁਰਮੁਖੀ, ਫਿਰਨ ਵੇਚਦੇ ਮਹਿੰਦੀ ਗਾਲ ਰਾਏਖਾਨੇ ਦੀ, ਗੁੱਝੀ ਕਦੇ ਨਾ ਰਹਿੰਦੀ ਗਾਲ ਰਾਏਖਾਨੇ ਦੀ।
ਗੁੱਝੀ ਕਦੇ ਨਾ ਰਹਿੰਦੀ ਗਾਲ ਰਾਏਖਾਨੇ ਦੀ, ਗੁੱਝੀ ਕਦੇ ਨਾ ਰਹਿੰਦੀ ਗਾਲ ਰਾਏਖਾਨੇ ਦੀ,
ਹੋ ਦਾਣਾ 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 ਤੀਵੀਆਂ ਦਾ ਰਾਜ ਆ ਗਿਆ, ਚੱਕੀ ਛੁੱਟ ਗਈ ਚੁੱਲ੍ਹੇ ਨੇ ਛੁੱਟ। ਹੋ ਚੱਕੀ ਛੁੱਟ ਗਈ ਚੁੱਲ੍ਹੇ ਨੇ ਛੁੱਟ ਜਾਣਾ, ਰੱਬ ਨੇ ਬਣਾਈਆਂ ਜੋੜੀਆਂ, ਤੂੰ ਮੰਨ ਸਤਿਗੁਰ ਦਾ।
ਓਏ ਹੋਏ ਹੋਏ,
ਹੋ ਮੰਨ ਸਤਿਗੁਰ ਦਾ ਭਾਣਾ, ਤੀਵੀਂ ਸੱਪ ਵਰਗੀ।
ਆਪ ਕੰਜਰ ਦਾ ਕਾਣਾ ਤੀਵੀਂ ਸੱਪ ਵਰਗੀ, ਆਪ ਕੰਜਰ ਦਾ ਕਾਣਾ ਤੀਵੀਂ ਸੱਪ ਵਰਗੀ, ਆਪ ਕੰਜਰ ਦਾ ਕਾਣਾ ਤੀਵੀਂ ਸੱਪ ਵਰਗੀ। ਮੋੜੀ ਦੇ ਮੋੜੀ ਤੇ ਹਲੋ।
ਓ ਮੌਤ ਮੌਤ ਨਾ ਕਰਿਆ ਕਰਨੀ, ਮੌਤ ਮੌਤ ਨਾ ਕਰਿਆ ਕਰਨੀ, ਦੇਖ ਮੌਤ ਦੇ ਕਾਰੇ ਬਈ ਪਹਿਲਾਂ ਮੌਤ ਨੇ ਦਿੱਲੀ ਲੁੱਟੀ।
ਹਾਂਜੀ, ਓ ਬੱਲੇ
ਹੋ ਪਹਿਲਾਂ ਮੌਤ ਨੇ ਦਿੱਲੀ ਲੁੱਟੀ, ਫੇਰ ਵੜੀ ਪਟਿਆਲੇ। ਓਏ ਘਰ ਘਰ ਦਾ ਉਹਨੇ ਲੈਤਾ ਬਦਲਾ, ਓਏ ਘਰ ਘਰ ਦਾ ਉਹਨੇ ਲੈਤਾ ਬਦਲਾ, ਚੁਣ ਚੁਣ ਗੱਭਰੂ ਮਾਰੇ, ਤਖਤੋਂ ਲੈ ਜੇਂਗੀ ਜ਼ੁਲਮ ਦੀ ਏ ਸਰਕਾਰ।
ਬੱਲੇ ਬੱਲੇ ਬੱਲੇ, ਜ਼ੁਲਮ ਦੀ ਏ ਸਰਕਾਰੇ ਤੱਥੋਂ ਲੈ ਜਾਏਗੀ, ਜ਼ੁਲਮ ਦੀ ਏ ਸਰਕਾਰੇ ਤੱਥੋਂ ਲੈ ਜਾਏਗੀ, ਜ਼ੁਲਮ ਦੀ ਏ ਸਰਕਾਰੇ ਤੱਥੋਂ ਲੈ ਜਾਏਗੀ, ਜ਼ੁਲਮ ਦੀ ਏ ਸਰਕਾਰੇ ਤੱਥੋਂ ਲੈ ਜਾਏਗੀ।
ਇਹ ਸਰਕਾਰਾਂ ਤੇ ਕਹੇ ਬਾਈ ਨੇ, ਸਰਕਾਰਾਂ ਬਾਰੇ ਕਹੇ, ਮੋਦੀ ਬਾਰੇ ਬੋਲੀ ਪਾਉਣ ਲੱਗੇ ਜੀ। ਉਹ ਮੋਦੀ ਮੋਦੀ ਨਾ ਕਰੋ ਬੇਲੀਓ, ਦੇਖੋ ਮੋਦੀ ਦੇ ਕਾਰ ਹੈ ਵੀ ਪਹਿਲਾਂ ਮੋਦੀ ਨੇ ਨੋਟ ਹੈ ਬਦਲੇ।
ਬੱਲੇ,
ਉਹ ਪਹਿਲਾਂ ਮੋਦੀ ਨੇ ਨੋਟ ਹੈ ਬਦਲੇ, ਫੇਰ ਕਾਨੂੰਨ ਲਿਆਤੇ ਚੰਦਰੇ ਮੋਦੀ ਨੇ, ਧਰਨੇ ਦੇਖ ਲਵਾਤੇ ਚੰਦਰੇ ਮੋਦੀ ਨੇ।
ਧਰਨੇ ਦੇਖ ਲਵਾਤੇ ਚੰਦਰੇ ਮੋਦੀ ਨੇ, ਧਰਨੇ ਦੇਖ ਲਵਾਤੇ ਚੰਦਰੇ ਮੋਦੀ ਨੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਬੋਲਾ ਨੀ ਪਾਣੀ ਦੀ ਬੋਤਲ 20 ਦੀ, ਸਾਡਾ 15 ਰੁਪਈਏ ਕਿਲੋ ਝੋਨਾ ਨੀ ਪਾਣੀ ਦੀ ਬੋਤਲ 20 ਦੀ, ਸਾਡਾ 15 ਰੁਪਈਏ ਕਿਲੋ ਝੋਨਾ ਨੀ ਪਾਣੀ ਦੀ ਬੋਤਲ 20 ਦੀ, ਸਾਡਾ 15 ਰੁਪਈਏ ਕਿਲੋ ਝੋਨਾ ਨੀ ਪਾਣੀ ਦੀ ਬੋਤਲ 20 ਦੀ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ।
ਓਏ ਬੋਲੀਆਂ ਪਾ ਲੜੀ ਦੀਆਂ, ਲੜੀ ਦੀਆਂ ਪਾ ਯਾਰ, ਜਾਣ ਦੇ ਬੋਲੀ 5-10 ਮਿੰਟ।
ਵਾਲੇ ਉਹ ਊੜਾ ਕਹਿੰਦਾ ਉੱਠ ਖੜ ਤੜਕੇ ਪੜ੍ਹ ਸਤਿਗੁਰ ਦੀ ਬਾਣੀ ਵੀ ਤੇਰੀ ਉਮਰ ਦੇ ਸਾਥੀ ਲੱਥ ਗਏ। ਉਹ ਤੇਰੀ ਉਮਰ ਦੇ ਸਾਥੀ ਲੱਥ ਗਏ, ਨਾ ਰਾਜਾ ਨਾ ਰਾਣੀ ਵੀ ਚਿੱਤ ਮੇਲਣ ਦਾ ਕਰਦਾ ਨੱਚਣ ਨੂੰ। ਉਹ ਧੱਲਿਆ ਤੋਰ ਪਛਾਣੀ ਦਰਸ਼ਨ ਮੰਗਦੇ ਆ, ਤੇਰੀ ਉਮਰ ਦੇ ਹਾਣੀ ਦਰਸ਼ਨ ਮੰਗਦੇ ਆ।
ਉਹ ਤੇਰੀ ਉਮਰ ਦੇ ਹਾਣੀ ਦਰਸ਼ਨ ਮੰਗਦੇ ਆ, ਤੇਰੀ ਉਮਰ ਦੇ ਹਾਣੀ ਦਰਸ਼ਨ ਮੰਗਦੇ ਆ, ਤੇਰੀ ਉਮਰ ਦੇ ਹਾਣੀ ਦਰਸ਼ਨ ਮੰਗਦੇ ਆ, ਤੇਰੀ ਉਮਰ ਦੇ ਹਾਣੀ ਦਰਸ਼ਨ ਮੰਗਦੇ ਆ। ਮੋੜ ਦੇ ਮੋੜ ਦੇ ਏ ਹੋ ਏ ਹੋ।
ਉਹ ਆੜਾ ਕਹਿੰਦਾ ਅੱਖਾਂ ਖੋਲ ਕੇ ਮੂਹਰੇ ਧਰ ਲੈ ਪੋਥੀ ਵੀ ਤੂੰ ਸਤਿਗੁਰ ਦਾ ਭਜਨ ਭੁਲਾਤਾ।
ਬੱਲੇ,
ਉਹ ਤੂੰ ਸਤਿਗੁਰ ਦਾ ਭਜਨ ਭੁਲਾਤਾ, ਧਾਰੀ ਨੀਚ ਕੇ ਖੋਡੀ ਵੀ ਧੱਲੇ ਸਿੰਘਾ ਤੂੰ ਮਾਲਾ ਫੇਰ ਲੈ। ਉਹ ਲਾ ਭੂਮੀ ਨਾ ਚੋਟੀ ਉਹ ਕੰਠੀ ਤੇਰੀ ਦੇ, ਖੜ ਹਲਾਰੇ ਮੋਤੀ ਉਹ ਕੰਠੀ ਤੇਰੀ ਦੇ।
ਖਾਣ ਹਲਾਰੇ ਮੋਤੀ ਕੰਠੀ ਤੇਰੀ ਦੇ, ਖਾਣ ਹਲਾਰੇ ਮੋਤੀ ਕੰਠੀ ਤੇਰੀ ਦੇ, ਖਾਣ ਹਲਾਰੇ ਮੋਤੀ ਕੰਠੀ ਤੇਰੀ ਦੇ। ਮੋੜ ਦੇ ਮੋੜ ਦੇ ਏ ਹੋ ਏ। ਲਓ ਬਾਪੂ ਪਾਓ।
ਹੋਏ ਰਾਜਾ ਕਹਿੰਦਾ ਕੀ ਕੰਮ ਕਰੀਏ, ਰਾਜਾ ਕਹਿੰਦਾ ਕੀ ਕੰਮ ਕਰੀਏ, viaah ਕੁੱਕੜਾਂ ਦਾ ਧਰਿਆ। ਟਿੱਟਰ ਪਟੇਟਰ ਟੀਟ ਵਹੁਟੀਆਂ ਜਨ ਕੁੱਕੜਾਂ ਦੀ ਚੜਦੀ। ਓਏ ਕੁੱਤੇ ਨੂੰ ਕਹਿੰਦੇ ਮਾਰ ਦੇ ਝੋਕਾ, ਓਏ ਜਾਂਦੀ ਕੜਾਹੀ ਠਰਦੀ, ਓਏ ਬਾਂਦਰ ਮਹਿਰਾ ਚੜ ਗਿਆ ਖੂਹ ਤੇ ਪਾਣੀ ਬਾਂਦਰੀ। ਓਏ ਕੋਕੜ ਦਰਜੀ ਲਹਿੰਗੇ ਸਿਉਂਦਾ, ਗਿਰਜ ਸਿਵਤ ਵੀ ਕਰਦੀ। ਗਟਾਰ ਜਾਤ ਲੱਗੀ ਮੰਡੇ ਪਕਾਮਣ ਗੇੜ ਗੇੜ ਕੇ ਧਰਦੀ। ਓਏ ਜੰਨ ਬੰਨਣੇ ਦੀ ਹੋ ਗਈ ਤਿਆਰੀ, ਅੱਖ ਕੀਹਦੀ ਐ ਲੜਦੀ। ਜੰਨ ਤਾਂ ਬੰਨ੍ਹਤੀ ਭੇਡ ਨਜ਼ਾਰੋ, ਜਿਹੜੀ ਜੱਟ ਨੂੰ ਫੁਲਾ ਕੇ ਖੜਦੀ। ਸੱਪ ਦੇ ਪੈਰ ਨਹੀਂ, ਚਿਚੜਾਂ ਚ ਕੂੰਦਰ ਕਰਦੀ, ਸੱਪ ਦੇ ਪੈਰ ਨਹੀਂ।
ਚਿਚੜਾਂ ਚ ਕੂੰਦਰ ਕਰਦੀ, ਸੱਪ ਦੇ ਪੈਰ ਨਹੀਂ। ਚਿਚੜਾਂ ਚ ਕੂੰਦਰ ਕਰਦੀ, ਸੱਪ ਦੇ ਪੈਰ ਨਹੀਂ।
ਓਏ ਨੌਕਰ ਜਾਂਦੇ ਕੀ ਖੱਟ ਲਿਆਉਂਦੇ, ਖੱਟ ਕੇ ਲਿਆਂਦੀ ਖੁਰਪੀ। ਇਹ ਪਿੰਡ ਰਾਏਖਾਨਾ ਕਿਹੜੇ ਹੌਸਲੇ ਤੁਰ ਪਈ, ਇਹ ਪਿੰਡ ਰਾਏਖਾਨਾ
ਕਿਹੜੇ ਹੌਸਲੇ ਤੁਰ ਪਈ, ਇਹ ਪਿੰਡ ਰਾਏਖਾਨਾ ਤੁਰ ਪਈ।
ਕਿਹੜੇ ਹੌਸਲੇ